ਅੱਛਾ ਅੱਛਾ ਅੱਛਾ, ਜਿਹੜੇ ਆਪਾਂ ਡੀਏਪੀ ਜਿਵੇਂ
ਨਹੀਂ ਨਹੀਂ,
ਅੱਛਾ, ਉਹ ਠੀਕ ਹੈ। ਇੰਡੀਵਿਜੂਅਲ ਆਪਾਂ ਫਿਰ ਕਿਹੜੇ ਲੋਕਾਂ ਲਈ ਰੱਖੀ ਹੈ?
ਨਹੀਂ, ਉਹਦੇ ਵਿੱਚ ਦੋ ਸੀਟਰ ਨੇ, ਫੋਰ ਸੀਟਰ ਨੇ ਔਰ ਇਹ ਵੀ ਟੂ ਸੀਟਰ।
ਹਾਂ ਹਾਂ ਪੈਂਡਿੰਗ
ਹਾਂਜੀ ਜੀ ਜੀ ਪੈਂਡਿੰਗ।
ਹੱਥ ਟੱਚ ਕਰ ਲਓ ਜੀ। ਫੇਰ ਸਾਹਿਬ, ਤੁਸੀਂ ਵੀ।
ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਇੱਥੇ ਬਹੱਤਰ ਦੀ ਕਪੈਸਿਟੀ ਵਾਲਾ ਬਿਰਧ ਆਸ਼ਰਮ ਖੋਲ੍ਹਿਆ ਗਿਆ, ਅਸੀਂ ਉਸ ਦਾ ਉਦਘਾਟਨ ਕਰਨ ਜਾ ਰਹੇ ਹਾਂ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਆਪਣੇ ਬੇਸਹਾਰਾ, ਬੇਘਰੇ ਬਜ਼ੁਰਗਾਂ ਦੇ ਲਈ ਇੱਕ ਆਸਰਾ ਇੱਥੇ ਕ੍ਰੀਏਟ ਕੀਤਾ, ਕਿਉਂਕਿ ਬਹੁਤ ਸਾਰੇ ਬਜ਼ੁਰਗ ਜਿਹੜੇ ਉਹ ਸਾਨੂੰ ਸੜਕਾਂ ਤੇ ਰੁਲਦੇ, ਕਈ ਵਾਰੀ ਘਰਾਂ ਦੇ ਵਿੱਚ ਇਕੱਲੇ ਬੱਚੇ ਨਹੀਂ ਹੁੰਦੇ। ਉਹ ਸਾਰਿਆਂ ਲਈ ਅਸੀਂ ਇਹ ਜਿਹੜਾ ਬਿਰਧ ਆਸ਼ਰਮ ਖੋਲ੍ਹਿਆ, ਜਿੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਹੈ। ਤਕਰੀਬਨ ਸਵਾ ਅੱਠ ਕਰੋੜ ਦੀ ਲਾਗਤ ਨਾਲ ਇਹ ਤਿਆਰ ਕੀਤਾ ਗਿਆ ਔਰ ਉਹਦੇ ਵਿੱਚ ਖਾਣੇ ਤੋਂ ਲੈ ਕੇ ਬਜ਼ੁਰਗਾਂ ਦੇ ਕੱਪੜੇ ਧੋਣ ਤੱਕ, ਉਹਨਾਂ ਦੀ ਸਿਹਤ ਦੀ ਸਾਂਭ ਸੰਭਾਲ, ਉਹਨਾਂ ਦੇ ਕੋਈ ਪੜ੍ਹਨ ਦਾ ਸ਼ੌਕ ਰੱਖਦਾ ਲਾਇਬ੍ਰੇਰੀਜ਼, ਜੇ ਕੋਈ ਅਪਾਹਜ ਹੈ ਉਹਨਾਂ ਲਈ ਵੀਲ ਚੇਅਰਸ ਜਾਂ ਅ, ਜਿਹੜੀ ਡਿਸੇਬਲਡ ਫਰੈਂਡਲੀ ਬਿਲਡਿੰਗ ਜਿਹੜੀ ਉਹ ਬਣਾਈ ਗਈ ਹੈ ਔਰ ਕੋਈ ਪਾਠ ਪੂਜਾ ਕਰਨਾ ਚਾਹੁੰਦਾ ਉਹਦੇ ਲਈ ਪੂਜਾ ਘਰ, ਕਹਿ ਲਓ ਕਿ ਇੱਕ ਘਰ ਵਰਗਾ ਮਾਹੌਲ ਇੱਥੇ ਬਜ਼ੁਰਗਾਂ ਲਈ ਦਿੱਤਾ ਗਿਆ। ਸੋ ਮੈਂ ਆਪਣੇ ਬਜ਼ੁਰਗਾਂ ਨੂੰ ਬੇਨਤੀ ਕਰਾਂਗੀ ਕਿ ਕਦੇ ਵੀ ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ, ਜੇਕਰ ਜ਼ਿੰਦਗੀ 'ਚ ਇਹੋ ਜਿਹੇ ਮੋੜ ਆਉਂਦੇ ਆ।
ਕਿੰਨੇ ਕਿੰਨੇ ਕੁ ਬਜ਼ੁਰਗ ਇੱਥੇ ਆ ਚੁੱਕੇ?
ਅ, ਮੇਰੇ ਕੋਲ ਅੱਜ ਜੋ ਮੈਂ ਵਿਜ਼ਿਟ ਕੀਤੀ ਹੈ, ਦਸ ਬਜ਼ੁਰਗ ਵੱਖ-ਵੱਖ ਪਿੰਡਾਂ ਤੋਂ ਡੇਲੀ ਵੀ ਆਏ ਹੋਏ ਆ ਔਰ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਹੈ ਜ਼ਿਆਦਾ ਦੀ ਹੋ ਚੁੱਕੀ ਹੈ। ਮੇਰੇ ਖਿਆਲ ਤੋਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਬੀਬਾ ਭਰ ਜਾਏਗੀ।
ਕਿੰਨੇ ਬੈੱਡ ਨੇ ਜੀ?
ਬਹੱਤਰ ਬੈੱਡ ਦੀ ਕਪੈਸਿਟੀ ਵਾਲਾ ਇਹ।
ਮੈਡਮ, ਇੱਕ ਹੋਰ ਕੁਐਸਚਨ ਸੀ ਕਿ ਮਹਿਲਾਵਾਂ ਦਾ ਹਜ਼ਾਰ ਰੁਪਏ ਮਹੀਨਾ ਕਹਿ ਰਹੇ ਸੀ, ਉੱਥੋਂ ਬਜਟ ਆ ਗਿਆ, ਹਜੇ ਤੱਕ ਤੁਹਾਡਾ
ਕੋਈ ਗੱਲ ਨਹੀਂ ਜੀ, ਮਹਿਲਾਵਾਂ ਲਈ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਨਹੀਂ ਹੋਏਗੀ ਜਦੋਂ ਅਸੀਂ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਨਸ਼ਿਆਂ ਤੋਂ ਬਚਾ ਰਹੇ ਹਾਂ, ਤਾਂ ਇਸ ਤੋਂ ਵੱਡੀ ਖੁਸ਼ਖਬਰੀ ਸਾਡੀਆਂ ਮਹਿਲਾਵਾਂ ਲਈ ਕੋਈ ਨਹੀਂ। ਬਾਕੀ ਹਜ਼ਾਰ ਰੁਪਈਆ ਵੀ ਅਸੀਂ ਦੇਵਾਂਗੇ, ਕੋਈ ਗਰੰਟੀ ਨਹੀਂ ਹੋਣੀ ਚਾਹੀਦੀ।
ਮੈਡਮ, ਜ਼ਿਲ੍ਹਾ ਬਰਨਾਲਾ ਦਾ ਇਹ ਪਹਿਲਾ ਬਿਰਧ ਆਸ਼ਰਮ ਹੈ, ਇਸ ਤੋਂ ਇਲਾਵਾ ਹੋਰ ਵੀ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਇਸ ਤੋਂ ਬਿਨਾਂ ਅਸੀਂ ਆਉਣ ਵਾਲੇ ਮਹੀਨਿਆਂ ਦੇ ਵਿੱਚ ਮਾਨਸਾ ਵਿਖੇ ਖੋਲ੍ਹਣ ਜਾ ਰਹੇ ਹਾਂ।
ਔਰ ਕੋਸ਼ਿਸ਼ ਹੈ ਕਿ ਹਰ ਜ਼ਿਲ੍ਹੇ ਨੂੰ ਕਵਰ ਕਰੀਏ। ਸੋ ਅਸੀਂ ਲਗਾਤਾਰ ਲੱਗੇ ਰਵਾਂਗੇ ਆਪਣੇ ਬੇਸਹਾਰਾ ਬਜ਼ੁਰਗਾਂ ਲਈ ਹਰ ਤਰ੍ਹਾਂ ਦੇ ਉਪਰਾਲੇ।
ਮੈਡਮ, ਪੰਜਾਬ
ਕੀ ਸੰਦੇਸ਼ ਜਾਂਦੇ ਜੀ? ਬਿਰਧ ਆਸ਼ਰਮ ਦਾ ਸੰਦੇਸ਼ ਬਹੁਤ ਮਾੜਾ ਜਾਂਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਹੋ ਸਕਦਾ ਮਾੜਾ ਹੋਵੇ, ਪਰ ਉਹਨਾਂ ਲਈ ਮਾੜਾ ਨਹੀਂ ਆ ਜਿਹੜੇ ਬੇਆਸਰਾ ਸੜਕਾਂ ਤੇ ਰੁਲੇ ਫਿਰਦੇ, ਉਹਨਾਂ ਲਈ ਕੀ ਮਾੜਾ ਜੇ ਅਸੀਂ ਉਹਨਾਂ ਨੂੰ ਆਸਰਾ ਦੇ ਰਹੇ ਹਾਂ। ਅਸੀਂ ਆਪਣੀਆਂ ਨੌਜਵਾਨ ਪੀੜ੍ਹੀਆਂ ਨੂੰ ਜ਼ਰੂਰ ਇਸ ਗੱਲ ਲਈ ਪ੍ਰੇਰਿਤ ਕਰਾਂਗੇ ਕਿ ਇਹ ਜਿਹੜਾ ਪਾੜਾ ਸਾਡੀਆਂ ਪੀੜ੍ਹੀਆਂ ਦੇ ਵਿੱਚ ਵੱਧਦਾ ਜਾ ਰਿਹਾ, ਬਜ਼ੁਰਗਾਂ ਦੀ ਕਦਰ ਘਟਦੀ ਜਾ ਰਹੀ ਹੈ, ਉਹ ਅਸੀਂ ਮੁੜ ਤੋਂ ਬਹਾਲ ਕਰੀਏ। ਇਹ ਅਸੀਂ ਆਪਣੀਆਂ ਨੌਜਵਾਨ ਪੀੜ੍ਹੀਆਂ ਨੂੰ ਲੈ ਕੇ ਉਹਨਾਂ ਦੇ ਵਿੱਚ ਪ੍ਰਚਾਰ।
ਮੈਡਮ, ਪੰਜਾਬ ਸਰਕਾਰ ਲਾਉ ਰਿਹਾ ਪਿਛਲੇ ਦਿਨੀ ਮਨੋਰੰਜਨਕਾਰੀਆਂ ਦੇ ਘਰ ਤੇ ਹਮਲਾ ਹੁੰਦਾ, ਉਹ ਤੁਹਾਨੂੰ ਕਿਵੇਂ ਲੱਗਦਾ?